ਬਾਬਾ ਮੱਖਣ ਸ਼ਾਹ ਲੁਬਾਣਾ, ਪਰ ਉਹ ਆਪਣਾ ਦਸਵੰਧ ਹੱਥ ਵਿੱਚ ਲਈ ਫਿਰਦਾ।
ਸਾਰਿਆਂ ਨੇ ਇੱਥੇ ਅੱਜ ਇਕੱਠੇ ਹੋਏ ਸਮਾਗਮ ਮਨਾ ਰਹੇ ਹਾਂ। ਅਸੀਂ ਐਗਜ਼ੈਕਟਿਵ ਟੀਮ ਨੇ ਬੈਠ ਕੇ ਇੱਕ ਦਿਨ ਸਲਾਹ ਕੀਤੀ ਵੀ ਜੇ ਸਾਰੇ ਪੰਜਾਬ 'ਚ, ਇੰਡੀਆ ਲੈਵਲ ਤੇ, ਵਰਲਡ ਲੈਵਲ ਤੇ ਜੇ ਗੁਰੂ ਪਾਤਸ਼ਾਹ ਦਾ ਇਹ ਦਿਨ ਮਨਾਇਆ ਜਾ ਰਿਹਾ ਵਾ ਤੇ ਆਪਾਂ ਕਿਉਂ ਨਾ ਮਨਾਈਏ। ਉਹ ਤੋਂ ਬਾਅਦ ਇਹ ਅਸੀਂ ਮੀਟਿੰਗਾਂ ਕਰਦੇ ਕਰਦੇ ਨਤੀਜੇ ਤੇ ਪਹੁੰਚੇ ਵੀ ਡੇਟ ਫਿਕਸ ਕੀਤੀ। ਉਹ ਤੋਂ ਬਾਅਦ ਮੈਂ ਤੇ ਆਪਣਾ ਤੁਹਾਨੂੰ ਤਜਰਬਾ ਦੱਸਣ ਲੱਗਾ ਵਾਂ ਵੀ ਮੈਂ ਤੇ ਵੇਖਿਆ ਵੀ ਤੁਸੀਂ ਸਾਫ਼ ਨੀਤ ਨਾਲ ਕੋਈ ਵੀ ਕੰਮ ਆਰੰਭ ਕਰ ਲਓ, ਗੁਰੂ ਪਾਤਸ਼ਾਹ ਆਪ ਵਿੱਚ ਸਹਾਇ ਹੋ ਕੇ ਤੁਹਾਡੀ ਮਦਦ ਕਰਦੇ ਨੇ। ਅਸੀਂ ਆਹ ਪ੍ਰੋਗਰਾਮ ਇਹ ਸੋਚਿਆ ਨਹੀਂ ਵੀ ਏਡਾ ਵਧੀਆ ਕਰ ਲਾਂਗੇ ਅਸੀਂ ਪ੍ਰੋਗਰਾਮ। ਇਹ ਸਾਰੀ ਗੁਰੂ ਪਾਤਸ਼ਾਹ ਦੀ ਮਿਹਰ ਹੈ। ਅਸੀਂ ਟੀਮ ਬਣਾਈ ਹੈ ਕੋਈ ਵੀਹ ਪੱਚੀ ਮੈਂਬਰਾਂ ਦੀ ਕਮੇਟੀ, ਉਹਨਾਂ ਨੇ ਬੜੀ ਮਦਦ ਕੀਤੀ। ਸਾਡੇ ਜਿਹੜੇ ਤਕਰੀਬਨ ਸਾਰੇ ਹੀ ਜਿਹੜੇ ਵਕੀਲ ਸਾਹਿਬਾਨ ਹੈਗੇ ਨੇ, ਇਹਨਾਂ ਸਾਰਿਆਂ ਨੇ ਦਿਨ ਰਾਤ ਸਾਡੇ ਨਾਲ ਲੱਗ ਕੇ ਇੱਥੇ ਇਹ ਜਿਹੜਾ ਸਮਾਗਮ ਹੈ ਇਹਨੂੰ ਇੰਨਾ ਸਫਲ ਬਣਾਇਆ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਇੱਕ ਦੋ ਗੱਲਾਂ ਕਰਨੀਆਂ ਮੈਂ। ਜਿਹੜੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਹੈ, ਇਹ ਸ਼ਹਾਦਤ ਵੇਖੋ, ਪਹਿਲੀ ਤਾਂ ਉਹਨਾਂ ਨੇ ਅਨਿਆਏ ਦੇ ਖਿਲਾਫ ਆਵਾਜ਼ ਚੁੱਕੀ, ਦੂਜੀ ਉਹ ਹਮੇਸ਼ਾ ਗਰੀਬ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਦੇ ਜੇ ਪ੍ਰੈਸ ਦੀ ਟੀਮ ਜੋ ਕਚਹਿਰੀ ਮਨਾਇਆ ਜਾ, ਬੜੀ ਧੂਮਧਾਮ ਨਾਲ ਮਨਾਇਆ ਜਾ ਤਿੰਨ ਸੌ ਪੰਜਾਹ ਗੁਰੂ ਤੇਗ ਬਹਾਦਰ ਜੀ ਦਾ ਸ- ਜਿਹੜਾ ਸ਼ਹੀਦੀ ਗੁਰਪੁਰਬ, ਔਰ ਸਾਡੇ ਨਾਲ ਸ੍ਰੀ ਨਰਿੰਦਰ ਕੁਮਾਰ ਜੀ ਛੇਹਰਟਾ ਜੋ ਐਡਵੋਕੇਟ ਨੇ ਔਰ ਮੈਂਬਰ ਨੇ ਇਸ ਬਾਰ ਦੇ, ਔਰ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ ਕਿ ਗੁਰੂ ਸਾਹਿਬ ਦਾ ਜਿਹੜਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਛਕਾ ਰਿਹਾ। ਔਰ ਇਹਨਾਂ ਨੇ ਇਹ ਵੀ ਕਿਹਾ ਕਿ ਜੋ ਸਾਡਾ ਇੱਕ ਉੱਥੋਂ ਮੈਸੇਜ ਅੱਜ ਇੱਕ ਸੁਨੇਹਾ ਲੈ ਕੇ ਦੇ ਰਹੇ ਆ ਵੀ ਅਸੀਂ ਗੁਰੂ ਵਾਲੇ ਬਣੀਏ।
Even public, even Amritsar Bar Association, even advocate, even judges, even each and every must have a collaboration with each other. Now this is my message.
ਆਉਣ ਵਾਲੀ ਹੈ ਸਮੂਹ ਸੰਗਤਾਂ ਬਾਰੇ ਕੀ ਉਹਦਾ ਅਰੇਂਜਮੈਂਟ ਕੀ ਹੈ ਜੀ?
ਦੇਖੋ ਜੀ, today there is very good arrangement since earlier than earlier we have started with the coffee along with for some of the snacks. Now there is a very good one program, a huge level, very good program in the name of North ninth Martin Shri Guru Tegh Bahadur. Langar arrangement is very good on part of the Amritsar Bar Association, on part of the, uh, our secretary, our V P and the president Mister Pnesan and myself Shri Narendra Kumar Chheta. Since three days we are here celebrating, we are bow down. There was Akhand Path here. Now today, the Akhand Path Bhog has taken now furtherance of that we Akhand Path. We are going to again uh, celebrate this very day, whole of the day. And this is my uh, view that we are supposed to have the pass the life with each other, for each other respect.
Amritsar Bar Association ਜਿੰਦਾਬਾਦ, and I am very grateful, thankful toward the each and every member of Amritsar Bar Association. Myself, Shri Narendra Kumar Chhata, bow down before each and everybody. ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।